ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਜੈਸੇ ਬੀਜ ਬੋਏ ਹੋਤ ਬਿਰਖ ਬਿਥਾਰ ਗੁਰ, ਪੂਰਨ ਬ੍ਰਹਮ ਨਿਰੰਕਾਰ ਏਕੰਕਾਰ ਹੈ। ਜੈਸੇ ਬੀਜ ਬੋਏ ਹੋਤ ਬਿਰਖ ਬਿਥਾਰ ਗੁਰ, ਪੂਰਨ ਬ੍ਰਹਮ ਨਿਰੰਕਾਰ ਏਕੰਕਾਰ ਹੈ। ਜੈਸੇ ਏਕ ਬਿਰਖ ਸੈ ਹੋਤ ਹੈ ਅਨੇਕ ਫਲ, ਤੈਸੇ ਗੁਰ ਸਿੱਖ ਸਾਧ ਸੰਗਤ ਆਕਾਰ ਹੈ। ਦਰਸ ਧਿਆਨ ਗੁਰ ਸ਼ਬਦ ਗਿਆਨ ਗੁਰ, ਨਿਰਗੁਣ ਸਰਗੁਣ ਬ੍ਰਹਮ ਵਿਚਾਰ ਹੈ। ਗਿਆਨ ਧਿਆਨ ਬ੍ਰਹਮ ਸਥਾਨ ਸਾਵਧਾਨ, ਸਾਧ ਸੰਗਤ ਪ੍ਰਸੰਗ ਪ੍ਰੇਮ ਭਗਤ ਉਧਾਰ ਹੈ। ਗਿਆਨ ਧਿਆਨ ਬ੍ਰਹਮ ਸਥਾਨ ਸਾਵਧਾਨ, ਸਾਧ ਸੰਗਤ ਪ੍ਰਸੰਗ ਪ੍ਰੇਮ ਭਗਤ ਉਧਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਅਗਾਧ ਬੋਧ ਸਤਿਗੁਰੂ ਦੀ ਮਹਿਮਾ ਵਡਿਆਈ ਉਸਤਤ ਕਰਦਿਆਂ ਸਤਿਗੁਰੂ ਪਾਰ ਬ੍ਰਹਮ ਪਰਮੇਸ਼ਰ ਗੁਰੂ ਨੂੰ ਪਿਆਰ ਕਰਨ ਵਾਲੇ ਗੁਰਸਿੱਖ ਭਗਤ ਜਨ ਨਾਮ ਰਸੀਆਂ ਦੀ ਬਹੁਤ ਮਹਿਮਾ, ਬਹੁਤ ਵਡਿਆਈ ਆਪਣੀ ਬਾਣੀ ਦੇ ਵਿੱਚ ਕੀਤੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਇਸ 55 ਨੰਬਰ ਕਬਿੱਤ ਦੇ ਵਿੱਚ ਪਾਰ ਬ੍ਰਹਮ ਦੇ ਸਰਗੁਣ ਸਰੂਪ ਸਾਕਾਰ ਸਰੂਪ ਸਤਿਗੁਰੂ ਤੇ ਸਤਿਗੁਰੂ ਤੋਂ ਵਿਸਥਾਰ ਹੋਏ ਸਾਧ ਸੰਗਤ ਗੁਰਸਿੱਖਾਂ ਰੂਪੀ ਫਲਾਂ ਦਾ ਜ਼ਿਕਰ ਇਸ ਕਬਿੱਤ ਵਿੱਚ ਕਰ ਰਹੇ ਨੇ, ਸਮਝਾਉਣ ਦਾ ਯਤਨ ਕਰ ਰਹੇ ਨੇ ਕਿ ਨਿਰੰਕਾਰ ਆਪ ਹੀ ਸਰਗੁਣ ਸਤਿਗੁਰੂ ਦੇ ਸਰੂਪ ਵਿੱਚ ਆਏ ਤੇ ਸਤਿਗੁਰੂ ਦੇ ਸਰੂਪ ਵਿੱਚ ਆ ਕੇ ਅਨੇਕ ਜੀਵਾਂ ਦਾ ਉਧਾਰ ਕੀਤਾ। ਸਤ ਸੰਗਤ ਰੂਪੀ ਫੁਲਵਾੜੀ ਨੂੰ ਗੁਰੂ ਸਾਹਿਬ ਜੀ ਨੇ ਨਵੀਂ ਰੰਗਤ ਦਿੱਤੀ ਔਰ ਇਸ ਫੁਲਵਾੜੀ ਨੂੰ, ਇਸ ਬਗੀਚੇ ਨੂੰ ਬਹੁਤ ਵੱਡਾ ਸਤਿਗੁਰੂ ਨੇ ਕੀਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਜੈਸੇ ਬੀਜ ਬੋਏ ਹੋਤ ਬਿਰਖ ਬਿਥਾਰ ਗੁਰ, ਗੁਰ ਦਾ ਅਰਥ ਹੈ ਵੱਡਾ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਿਵੇਂ ਇੱਕ ਛੋਟਾ ਜਿਹਾ ਬੀਜ ਧਰਤੀ ਦੇ ਵਿੱਚ ਬੀਜਿਆ ਜਾਂਦਾ ਹੈ, ਬਹੁਤ ਬਹੁਤ ਵੱਡੇ ਦਰਖਤ ਜਿਹੜੇ ਇਸ ਧਰਤੀ ਤੇ ਅਸੀਂ ਵੇਖਦੇ ਹਾਂ, ਜੇ ਉਹਨਾਂ ਦੇ ਬੀਜ ਨੂੰ ਵੇਖੀਏ ਤੇ ਬਹੁਤ ਸੂਖਸ਼ਮ ਹੈ, ਬਹੁਤ ਛੋਟੇ ਬੀਜ ਨੇ। ਬੋਹੜ ਦਾ ਬ੍ਰਿਛ ਬਹੁਤ ਵੱਡਾ ਹੈ, ਪਰ ਬੀਜ ਬਹੁਤ ਸੂਖਸ਼ਮ, ਬਹੁਤ ਛੋਟਾ ਹੈ। ਸਾਗਵਣ ਦਾ ਦਰਖਤ ਬਹੁਤ ਉੱਚਾ ਜਾਂਦਾ ਹੈ, ਬਹੁਤ ਲੰਮਾ ਚੌੜਾ ਹੈ, ਪਰ ਉਹਦਾ ਜਿਹੜਾ ਬੀਜ ਹੈ ਬਹੁਤ ਛੋਟਾ ਹੈ। ਇਸੇ ਤਰ੍ਹਾਂ ਅਨੇਕ ਬਿਰਛ ਜਿਹੜੇ ਅਸੀਂ ਵੇਖ ਰਹੇ ਹਾਂ, ਬੀਜ ਛੋਟਾ ਜਿਹਾ ਹੈ ਪਰ ਵਿਸਥਾਰ ਬਹੁਤ ਵੱਡਾ, ਬ੍ਰਿਛ ਬਹੁਤ ਵੱਡਾ ਹੈ। ਉਵੇਂ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਿਵੇਂ ਬੀਜ ਬੀਜਿਆਂ ਬ੍ਰਿਛ ਦਾ ਵਿਸਥਾਰ ਬਹੁਤ ਵੱਡਾ ਹੋ ਜਾਂਦਾ ਹੈ, ਜਿਵੇਂ ਇੱਕ ਛੋਟੇ ਜਿਹੇ ਬੀਜ ਦਾ ਵਿਸਥਾਰ ਵੱਡੇ ਬ੍ਰਿਛ ਦੇ ਰੂਪ ਵਿੱਚ ਹੁੰਦਾ ਹੈ, ਉਵੇਂ ਜਿਵੇਂ ਪੂਰਨ ਬ੍ਰਹਮ ਨਿਰੰਕਾਰ ਏਕੰਕਾਰ ਹੈ, ਤਿਵੇਂ ਹੀ ਸਰਬ ਕਲਾ ਸਮਰੱਥ ਵਾਹਿਗੁਰੂ ਜਿਹੜੇ ਨੇ, ਨਿਰਾਕਾਰ ਪਰਮਾਤਮਾ ਨੇ ਜਿਹੜੇ, ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ, ਉਹ ਇੱਕ ਬ੍ਰਹਮ ਸਰੂਪ ਤੋਂ ਹੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ, ਸਤਿਗੁਰੂ ਜੀ ਦੇ ਸਾਕਾਰ ਰੂਪ ਵਿੱਚ ਬ੍ਰਹਮ ਦਾ ਜਿਹੜਾ ਉਹ ਵਿਸਥਾਰ ਹੋਇਆ ਹੈ। ਵੇਖਣ ਨੂੰ ਗੁਰੂ ਨਾਨਕ ਸਾਹਿਬ ਇੱਕ ਹੀ ਨੇ, ਇਕੱਲੇ ਹੀ ਨਜ਼ਰ ਆਉਣਗੇ। ਚਲੋ ਇੱਕ ਵੱਖਰਾ ਵਿਸ਼ਾ ਕਿ ਗੁਰੂ ਸਾਹਿਬ ਜੀ ਜਦੋਂ ਮਨੁੱਖਤਾ ਦੇ ਸੰਸਾਰ ਦੇ ਉਧਾਰ ਵਾਸਤੇ ਤੁਰੇ ਤੇ ਨਾਲ ਭਾਈ ਮਰਦਾਨਾ ਜੀ ਨੂੰ ਲਿਆ। ਕਈ ਵਿਦਵਾਨਾਂ ਨੇ ਭਾਈ ਬਾਲਾ ਜੀ ਦਾ ਵੀ ਜ਼ਿਕਰ ਕੀਤਾ ਹੈ। ਉਹ ਗੁਰੂ ਨਾਨਕ ਸਾਹਿਬ ਜਿਸ ਦਿਨ ਘਰੋਂ ਤੁਰੇ ਤੇ ਇਕੱਲੇ ਹੀ ਨੇ, ਪਰ ਉਹ ਕਾਫਲਾ ਸਹਿਜੇ ਸਹਿਜੇ ਨਾਲ ਜੁੜਦਾ ਗਿਆ, ਜੁੜਦਾ ਗਿਆ। ਅੱਜ ਸੰਸਾਰ ਭਰ ਦੇ ਵਿੱਚ ਗੁਰੂ ਨਾਨਕ ਸਾਹਿਬ ਰੂਪੀ ਉਸ ਬੀਜ ਦਾ ਜਿਹੜਾ ਬ੍ਰਿਛ ਬਣਿਆ, ਸਤ ਸੰਗਤ ਰੂਪੀ ਜਿਹੜਾ ਬ੍ਰਿਛ ਬਣਿਆ, ਉਹ ਸਾਰੇ ਸੰਸਾਰ ਭਰ ਦੇ ਵਿੱਚ ਫੈਲਿਆ ਹੋਇਆ ਹੈ। ਇਹਦਾ ਭਾਵ ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਨੂੰ ਛੋਟਾ ਕੀਤਾ ਜਾ ਰਿਹਾ। ਭਾਈ ਗੁਰਦਾਸ ਜੀ ਦੇ ਕਹਿਣ ਦਾ ਢੰਗ ਹੈ, ਇੱਕ ਉਦਾਹਰਣ ਲਈ ਹੈ ਕਿ ਜਿਵੇਂ ਇੱਕ ਬ੍ਰਿਛ ਦਾ ਬੀਜ ਵੇਖਣ ਨੂੰ ਛੋਟਾ ਹੀ ਨਜ਼ਰ ਆਉਂਦਾ ਹੈ, ਪਰ ਬ੍ਰਿਛ ਦਾ ਵਿਸਥਾਰ ਬਹੁਤ ਵੱਡਾ ਹੋ ਜਾਂਦਾ ਹੈ, ਉਵੇਂ ਜਿਵੇਂ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਇਸ ਸੰਸਾਰ ਦੇ ਭਲੇ ਦੀ ਖਾਤਰ, ਮਨੁੱਖਤਾ ਦੇ ਉਧਾਰ ਦੀ ਖਾਤਰ ਨਿਕਲੇ ਨੇ, ਉਸ ਦਿਨ ਗੁਰੂ ਨਾਨਕ ਸਾਹਿਬ ਇਕੱਲੇ ਹੀ ਨੇ। ਬੀਜ ਛੋਟਾ ਹੀ ਨਜ਼ਰ ਆਉਂਦਾ ਹੈ, ਪਰ ਵਿਸਥਾਰ ਕਿੱਡਾ ਵੱਡਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਬ੍ਰਹਮ ਰੂਪ ਤੋਂ ਹੀ ਸਤਿਗੁਰੂ ਦੇ ਸਾਕਾਰ ਰੂਪ ਦਾ ਵਿਕਾਸ ਹੋਇਆ। ਅਕਾਲ ਪੁਰਖ ਵਾਹਿਗੁਰੂ ਆਪ ਹੀ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਆਏ। ਉਸ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਆ ਕੇ ਪਰਮਾਤਮਾ ਨੇ ਆਪਣਾ ਵਿਕਾਸ ਕੀਤਾ, ਵਿਸਥਾਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜੈਸੇ ਏਕ ਬਿਰਖ ਸੈ ਹੋਤ ਹੈ ਅਨੇਕ ਫਲ, ਜਿਵੇਂ ਇੱਕ ਬੀਜ ਤੋਂ ਬ੍ਰਿਛ ਬਣਿਆ, ਉਹ ਜਿਹੜਾ ਬ੍ਰਿਛ ਹੈ ਫਿਰ ਉਹਦੇ ਤੇ ਅਨੇਕ ਫਲ ਲੱਗਦੇ ਨੇ। ਕੋਈ ਵੀ ਬ੍ਰਿਛ ਹੈ, ਅੰਬ ਹੈ, ਅੰਬ ਦਾ ਬੀਜ ਛੋਟਾ ਹੈ, ਉਸ ਬੀਜ ਤੋਂ ਬ੍ਰਿਛ ਬਣਿਆ, ਉਸ ਬ੍ਰਿਛ ਤੇ ਫਿਰ ਅਨੇਕ ਫਲ ਲੱਗਦੇ ਨੇ। ਤੂਤ ਦਾ ਬ੍ਰਿਛ ਜਿਹੜਾ ਹੈ ਉਹਦਾ ਬੀਜ ਬੜਾ ਛੋਟਾ ਜਿਹਾ ਹੈ, ਪਰ ਜਦੋਂ ਦਰਖਤ ਬਣਦਾ ਤੇ ਗੋਲਾਂ ਦੇ ਰੂਪ ਵਿੱਚ ਫਲ ਅਨੇਕ ਲੱਗਦੇ ਨੇ। ਉਵੇਂ ਜਿਵੇਂ ਹਰ ਇੱਕ ਦਰਖਤ ਦਾ ਬੀਜ ਛੋਟਾ ਹੈ, ਬ੍ਰਿਛ ਬਣਿਆ ਤੇ ਅਨੇਕ ਫਲ ਲੱਗੇ। ਭਾਈ ਗੁਰਦਾਸ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਇਸ ਸੰਸਾਰ ਤੇ ਆਏ।
ਜਿਵੇਂ ਇੱਕ ਬ੍ਰਿਛ ਤੋਂ ਅਣਗਿਣਤ ਫਲ ਲੱਗ ਜਾਂਦੇ ਨੇ, ਪੈਦਾ ਹੋ ਜਾਂਦੇ ਨੇ, ਉਵੇਂ ਜਿਵੇਂ ਇੱਕ ਗੁਰੂ ਨਾਨਕ ਸਾਹਿਬ ਜੀ ਤੋਂ ਅਨੇਕ ਗੁਰਸਿੱਖਾਂ ਰੂਪੀ ਫਲ ਜਿਹੜੇ ਨੇ ਮਨੁੱਖਤਾ ਦੇ ਭਲੇ ਦੀ ਖਾਤਰ ਪੈਦਾ ਹੋਏ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਦੌਲਤਾ ਦਾਈ ਦਾ ਉਧਾਰ ਕੀਤਾ, ਉਹਦਾ ਭਲਾ ਕੀਤਾ। ਫਿਰ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਜਿਹੜੀ ਦਾਸੀ ਹੈ, ਇਸ ਤਰ੍ਹਾਂ ਭਾਈ ਮਨਸੁਖ, ਭਾਈ ਭਗੀਰਥ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਸੁਲਤਾਨਪੁਰ ਦੀ ਧਰਤੀ ਤੇ ਆਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਲੈ ਕੇ, ਗਿਆਨ ਲੈ ਕੇ ਉਹਨੇ ਆਪਣਾ ਜੀਵਨ ਸਵਾਰਿਆ। ਉਹਦੀ ਸੰਗਤ ਕਰਕੇ ਭਾਈ ਮਨਸੁਖ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜਿਆ। ਭਾਈ ਮਨਸੁਖ ਦੀ ਸੰਗਤ ਕਰਕੇ ਰਾਜਾ ਸ਼ਿਵਨਾਭ, ਸ਼੍ਰੀ ਲੰਕਾ ਦਾ ਜਿਹੜਾ ਰਾਜਾ ਹੈ, ਉਹ ਗੁਰੂ ਨਾਨਕ ਸਾਹਿਬ ਦਾ ਸ਼ਰਧਾਲੂ ਬਣਦਾ ਹੈ ਤੇ ਉਹ ਸਾਰਾ ਸ਼ਹਿਰ, ਉਹਦਾ ਦੇਸ਼ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਭੌਰਾ ਬਣ ਜਾਂਦਾ। ਇਸ ਤਰ੍ਹਾਂ ਇੱਕ ਬ੍ਰਿਛ ਤੋਂ ਕਿੰਨੇ ਫਲ ਬਣ ਗਏ। ਭਾਈ ਮਨਸੁਖ, ਭਾਈ ਭਗੀਰਥ, ਭਾਈ ਮਰਦਾਨਾ ਜੀ, ਬਾਬਾ ਬੁੱਢਾ ਸਾਹਿਬ ਜੀ, ਰਾਜਾ ਸ਼ਿਵਨਾਭ, ਅਣਗਿਣਤ ਸਿੱਖ ਜਿਨ੍ਹਾਂ ਦੇ ਨਾਮ ਨਹੀਂ ਲਏ ਜਾ ਸਕਦੇ, ਗਿਣੇ ਜਾ ਸਕਦੇ, ਬੇਸ਼ੁਮਾਰ ਗੁਰੂ ਕੇ ਸਿੱਖ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜੇ, ਫਲ ਬਣੇ ਤੇ ਉਹਨਾਂ ਨੇ ਅਨੇਕ ਜੀਵਾਂ ਦਾ ਅੱਗੇ ਉਧਾਰ ਕੀਤਾ। ਇੱਕ ਵਿਦਵਾਨ ਕਹਿੰਦਾ ਹੈ, ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਕਹਿੰਦਾ ਜਿਹੜੇ ਆਕਾਸ਼ ਦੇ ਵਿੱਚ ਤਾਰੇ ਨੇ ਉਹ ਤੇ ਹੋ ਸਕਦਾ ਕੋਈ ਗਿਣ ਲਵੇ, ਗੁਰੂ ਨਾਨਕ ਸਾਹਿਬ ਨੇ ਜਿਹੜੇ ਤਾਰੇ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਇੱਕ ਬ੍ਰਿਛ ਤੋਂ ਅਣਗਿਣਤ ਫਲ ਪੈਦਾ ਹੋ ਜਾਂਦੇ ਨੇ, ਉਵੇਂ ਜਿਵੇਂ ਇੱਕ ਗੁਰੂ ਨਾਨਕ ਸਾਹਿਬ ਤੋਂ ਗੁਰਸਿੱਖਾਂ ਰੂਪੀ ਅਨੇਕ ਜਿਹੜੇ ਫਲ ਨੇ ਉਹ ਪੈਦਾ ਹੋਏ, ਜਿਨ੍ਹਾਂ ਨੇ ਸੰਸਾਰ ਵਿੱਚ ਮਿਠਾਸ ਵੰਡੀ। ਤੈਸੇ ਗੁਰ ਸਿੱਖ ਸਾਧ ਸੰਗਤ ਆਕਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਇੱਕ ਬ੍ਰਿਛ ਤੋਂ ਅਣਗਿਣਤ ਫਲ ਪੈਦਾ ਹੁੰਦੇ ਨੇ, ਉਵੇਂ ਜਿਵੇਂ ਇੱਕ ਸਤਿਗੁਰੂ ਤੋਂ ਅਨੇਕਾਂ ਗੁਰਸਿੱਖਾਂ ਦਾ ਸਮੂਹ ਸਾਧ ਸੰਗਤ ਦਾ ਆਕਾਰ ਮਾਨੋ ਬਣਿਆ, ਜਿਸ ਸਾਧ ਸੰਗਤ ਵਿੱਚ ਆ ਕੇ ਅਨੇਕ ਜੀਵਾਂ ਨੇ ਆਪਣਾ ਉਧਾਰ ਕੀਤਾ, ਆਪਣਾ ਜੀਵਨ ਬਦਲਿਆ, ਆਪਣਾ ਜੀਵਨ ਸਫਲ ਕੀਤਾ ਤੇ ਉਹਨਾਂ ਦੇ ਪਿੱਛੇ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੋਰ ਕਿੰਨੀ ਦੁਨੀਆ ਦਾ ਉਹਨਾਂ ਨੇ ਉਧਾਰ ਕਰ ਦਿੱਤਾ। ਭਾਈ ਗੁਰਦਾਸ ਜੀ ਅੱਗੇ ਕਹਿੰਦੇ ਦਰਸ਼ ਧਿਆਨ ਗੁਰ ਸ਼ਬਦ ਗਿਆਨ ਗੁਰ। ਕਹਿੰਦੇ ਵਾਹਿਗੁਰੂ ਜੀ ਦੇ ਪ੍ਰਤੱਖ ਸਰੂਪ ਸਤਿਗੁਰੂ ਜੀ ਦੇ ਦਰਸ਼ਨਾਂ ਦਾ ਧਿਆਨ ਧਰਨਾ ਤੇ ਸਤਿਗੁਰੂ ਦੇ ਬਖਸ਼ੇ ਹੋਏ ਉਪਦੇਸ਼ ਨੂੰ, ਗਿਆਨ ਨੂੰ ਜੀਵਨ ਵਿੱਚ ਕਮਾਉਣਾ, ਉਹਦੀ ਸੂਝ-ਬੂਝ ਪ੍ਰਾਪਤ ਕਰਨੀ। ਭਾਈ ਗੁਰਦਾਸ ਜੀ ਕਹਿੰਦੇ ਨਿਰਗੁਣ ਸਰਗੁਣ ਬ੍ਰਹਮ ਵਿਚਾਰ ਹੈ। ਗੁਰੂ ਸਾਹਿਬ ਜੀ ਦੀ ਸਿੱਖਿਆ ਲੈ ਕੇ ਨਿਰਗੁਣ ਸਰੂਪ ਪਾਰ ਬ੍ਰਹਮ ਵਾਹਿਗੁਰੂ ਜਿਹੜੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਜਿਹੜੇ ਨੇ, ਉਹਨਾਂ ਦੇ ਨਿਰਗੁਣ ਸਰੂਪ ਦੀ ਵਿਚਾਰ ਕਰਨੀ, ਇਹੀ ਸਰਗੁਣ ਸਰੂਪ ਵਾਹਿਗੁਰੂ ਜੀ ਦੀ ਵਿਚਾਰ ਹੈ। ਭਾਵ ਗੁਰੂ ਨਾਨਕ ਸਾਹਿਬ ਦੇ ਗੁਣਾਂ ਦੀ ਵਡਿਆਈ ਕਰਨੀ, 10 ਗੁਰੂ ਸਾਹਿਬਾਨ ਦੀ ਮਹਿਮਾ ਕਰਨੀ, ਭਾਈ ਗੁਰਦਾਸ ਜੀ ਕਹਿੰਦੇ ਉਸ ਨਿਰਗੁਣ ਪਰਮਾਤਮਾ ਦੀ ਵਡਿਆਈ ਹੈ। ਨਿਰਗੁਣ ਸਰਗੁਣ ਬ੍ਰਹਮ ਵਿਚਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਨਿਰਗੁਣ ਸਰੂਪ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਹੈ, ਉਹਦੇ ਸਰਗੁਣ ਸਰੂਪ ਸਤਿਗੁਰੂ ਦੀ ਵਡਿਆਈ ਜਿਹੜੀ ਹੈ, ਉਹੀ ਪਰਮਾਤਮਾ ਦੀ ਵਡਿਆਈ ਹੈ। ਜੋ ਹਰ ਜਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਭਾਈ ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨੇ ਪਰਮਾਤਮਾ ਦੇ ਸੇਵਕਾਂ ਦੀ ਜਿਹੜੀ ਵਡਿਆਈ ਹੈ, ਉਹ ਹੀ ਪਰਮਾਤਮਾ ਦੀ ਵਡਿਆਈ ਹੈ। ਤੇ ਇੱਥੇ ਤੇ ਆਪ ਸਰਗੁਣ ਸਰੂਪ ਸਤਿਗੁਰੂ ਜੀ, ਸਾਕਾਰ ਰੂਪ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਨਾਂ ਦੀ ਵਡਿਆਈ ਕੀਤੀ ਜਾ ਰਹੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਜੀ ਸਰਗੁਣ ਵਿਚਾਰ ਜਿਹੜੀ ਹੈ, ਉਹੀ ਨਿਰਗੁਣ ਵਾਹਿਗੁਰੂ ਜੀ ਦੀ ਵਡਿਆਈ ਹੈ। ਗਿਆਨ ਧਿਆਨ ਬ੍ਰਹਮ ਸਥਾਨ ਸਾਵਧਾਨ। ਹੁਣ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗਿਆਨ ਭਾਵ ਸਤਿਗੁਰੂ ਜੀ ਦੀ ਸਿੱਖਿਆ ਜਿਹੜੀ ਹੈ, ਗੁਰੂ ਸਾਹਿਬ ਜੀ ਦੀ ਜਿਹੜੀ ਗੁਰਮੱਤ ਹੈ, ਉਹਨੂੰ ਜੀਵਨ ਵਿੱਚ ਲਿਆਉਣਾ, ਧਿਆਨ ਤੇ ਉਸ ਗੁਰੂ ਸਾਹਿਬ ਜੀ ਦੀ ਸਿੱਖਿਆ ਵਿੱਚ ਧਿਆਨ ਜੋੜ ਕੇ ਉਸ ਗੁਰੂ ਜੀ ਦੀ ਸਿੱਖਿਆ ਅਨੁਸਾਰ ਜੀਵਨ ਜਿਉਣਾ। ਭਾਈ ਗੁਰਦਾਸ ਜੀ ਕਹਿੰਦੇ ਬ੍ਰਹਮ ਸਥਾਨ ਸਾਵਧਾਨ। ਬ੍ਰਹਮ ਸਥਾਨ ਕਹੀਏ ਨਿਰਗੁਣ ਵਾਹਿਗੁਰੂ ਜੀ ਦਾ ਨਿਵਾਸ ਅਸਥਾਨ ਜਿਹੜਾ, ਉੱਥੇ ਟਿਕ ਕੇ ਸਾਵਧਾਨ। ਭਾਈ ਗੁਰਦਾਸ ਜੀ ਕਹਿੰਦੇ ਸਾਵਧਾਨ ਹੋਣਾ, ਇਕਾਗਰ ਹੋਣਾ। ਇਹਨੂੰ ਇਉਂ ਵਿਚਾਰਿਆ ਜਾ ਸਕਦਾ ਹੈ, ਵਾਹਿਗੁਰੂ ਦੇ ਨਿਵਾਸ ਸਥਾਨ ਸਾਧ ਸੰਗਤ ਵਿੱਚ ਬੈਠ ਕੇ ਉਸ ਸਤਿਗੁਰੂ ਦੇ ਬਖਸ਼ੇ ਗਿਆਨ ਵਿੱਚ ਧਿਆਨ ਨੂੰ ਜੋੜਨਾ। ਭਾਈ ਗੁਰਦਾਸ ਜੀ ਕਹਿੰਦੇ ਨੇ ਇਕਾਗਰ ਹੋ ਕੇ ਉਸ ਪਰਮਾਤਮਾ ਦੇ ਨਾਮ ਵਿੱਚ, ਉਹਦੇ ਸਤਿਗੁਰੂ ਦੇ ਗਿਆਨ ਵਿੱਚ ਧਿਆਨ ਨੂੰ, ਸੁਰਤ ਨੂੰ ਜੋੜਨਾ। ਸਾਧ ਸੰਗਤ ਪ੍ਰਸੰਗ ਪ੍ਰੇਮ ਭਗਤ ਉਧਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਇਕਾਗਰ ਚਿੱਤ ਹੋ ਕੇ ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੇ ਬਖਸ਼ੇ ਗਿਆਨ ਵਿੱਚ ਧਿਆਨ ਨੂੰ ਜੋੜਨ ਦੇ ਨਾਲ, ਭਾਵ ਸੁਰਤ ਦੇ ਵਿੱਚ ਗੁਰੂ ਦਾ ਗਿਆਨ ਜਦੋਂ ਵਸਦਾ, ਭਾਈ ਗੁਰਦਾਸ ਜੀ ਕਹਿੰਦੇ ਨੇ ਪ੍ਰੇਮ ਭਗਤ, ਫਿਰ ਪ੍ਰੇਮਾ ਭਗਤੀ ਅੰਦਰੋਂ ਪੈਦਾ ਹੁੰਦੀ ਹੈ। ਭਗਤ ਰਵਿਦਾਸ ਜੀ ਕਹਿੰਦੇ ਭਾਉ ਬਿਨਾ ਭਗਤ ਨਹੀਂ ਹੋਵੇ ਤੇਰੀ। ਕਹਿੰਦੇ ਪ੍ਰੇਮ ਤੋਂ ਬਿਨਾ ਭਗਤੀ ਪ੍ਰਵਾਨ ਨਹੀਂ ਤੇ ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਕਹਿੰਦੇ ਗੁਰੂ ਦੀ ਸੰਗਤ ਵਿੱਚ ਜਿੰਨਾ ਚਿਰ ਆ ਕੇ ਨਹੀਂ ਬੈਠਦਾ, ਓਨਾ ਚਿਰ ਅੰਦਰ ਪ੍ਰੇਮ ਪੈਦਾ ਨਹੀਂ ਹੋਏਗਾ ਤੇ ਭਾਵ ਬਿਨ ਭਗਤ ਨਹੀਂ ਹੋਏ ਤੇਰੀ, ਪ੍ਰੇਮ ਤੋਂ ਬਿਨਾ ਤੇਰੀ ਭਗਤੀ ਪ੍ਰਵਾਨ ਨਹੀਂ ਹੋਏਗੀ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਆ ਕੇ ਜਿਹੜਾ ਵਾਹਿਗੁਰੂ ਜੀ ਦਾ ਨਿਵਾਸ ਸਥਾਨ ਹੈ, ਕਿਉਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਵਾਹਿਗੁਰੂ ਜੀ ਆਪ ਵਸਦੇ ਨੇ ਤੇ ਸਾਧ ਸੰਗਤ ਵਿੱਚ ਬੈਠ ਕੇ ਮਨ ਚਿੱਤ ਬਿਰਤੀ ਇਕਾਗਰ ਕਰਕੇ ਸਤਿਗੁਰੂ ਦੇ ਗਿਆਨ ਵਿੱਚ ਧਿਆਨ ਨੂੰ ਜੋੜ ਕੇ, ਸੁਰਤ ਨੂੰ ਜੋੜ ਕੇ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਸਿੱਖ ਬੈਠਦਾ ਤੇ ਉਹਦੇ ਅੰਦਰ ਪ੍ਰੇਮਾ ਭਗਤੀ ਪੈਦਾ ਹੁੰਦੀ ਹੈ, ਜਿਸ ਪ੍ਰੇਮਾ ਭਗਤੀ ਦੁਆਰਾ ਉਧਾਰ ਹੈ, ਉਹਦਾ ਉਧਾਰ ਹੋ ਜਾਂਦਾ ਹੈ, ਉਹਦਾ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ। ਸੋ ਇਸ ਪ੍ਰਸੰਗ ਦੇ ਵਿੱਚ, ਇਸ ਕਬਿੱਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਨਿਰਗੁਣ ਦੇ ਸਾਕਾਰ ਸਰੂਪ ਸਤਿਗੁਰੂ ਦੀ ਵਡਿਆਈ ਕਰਦਿਆਂ ਇੱਕ ਬਚਨ ਸਮਝਾਇਆ ਕਿ ਸਤਿਗੁਰੂ ਆਪ ਬ੍ਰਿਛ ਰੂਪ ਨੇ, ਅਨੇਕ ਸਾਧ ਸੰਗਤ ਦਾ, ਗੁਰਸਿੱਖਾਂ ਦਾ ਸਮੂਹ ਉਸ ਸਤਿਗੁਰੂ ਬ੍ਰਿਛ ਦੇ ਫਲ ਨੇ। ਜਿਹੜਾ ਉਸ ਸਾਧ ਸੰਗਤ ਰੂਪੀ ਬ੍ਰਿਛ ਦੇ ਨੇੜੇ ਆ ਜਾਂਦਾ ਹੈ, ਉਸ ਸੰਗਤ ਵਿੱਚ ਆ ਕੇ ਨਾਮ ਗੁਰੂ ਦੇ ਗਿਆਨ ਵਿੱਚ ਸੁਰਤ ਨੂੰ ਜੋੜ ਲੈਂਦਾ ਹੈ, ਉਹਦੇ ਅੰਦਰ ਗੁਰੂ ਸਾਹਿਬ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ ਪਿਆਰ ਉਪਜਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਪਿਆਰ ਉਹਦਾ ਸੰਸਾਰ ਤੋਂ ਉਧਾਰ ਕਰ ਦਿੰਦਾ ਹੈ, ਉਹਦੀ ਆਤਮਾ ਦਾ ਭਲਾ ਕਰ ਦਿੰਦਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।